ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਵਿਟਾਮਿਨ B ਬਾਰਾਂ ਦੀ ਘਾਟ ਨਾਲ ਸਾਡੇ ਸਰੀਰ 'ਚ ਕਿਹੜੇ ਲੱਛਣ ਦੇਖਣ ਨੂੰ ਮਿਲਣਗੇ ਤੇ ਇਹਦੇ ਨਾਲ ਨਾਲ ਜਿਹੜੇ ਲੋਕ ਸ਼ਾਕਾਹਾਰੀ ਆ ਉਹ ਵਿਟਾਮਿਨ B ਬਾਰਾਂ ਦੀ ਕਮੀ ਨੂੰ ਕਿਵੇਂ ਪੂਰਾ ਕਰ ਸਕਦੇ ਆ, ਕਿਉਂਕਿ ਦੋਸਤੋ ਵਿਟਾਮਿਨ B ਬਾਰਾਂ ਜ਼ਿਆਦਾਤਰ ਮੀਟ ਆਂਡੇ 'ਚ ਹੀ ਮਿਲਦਾ ਏ। ਸੋ ਅੱਜ ਅਸੀਂ ਉਹਨਾਂ ਖਾਣ ਵਾਲੀਆਂ ਵੈਜੀਟੇਰੀਅਨ ਚੀਜ਼ਾਂ ਦੀ ਗੱਲ ਕਰਾਂਗੇ ਜਿਨ੍ਹਾਂ ਨਾਲ ਵਿਟਾਮਿਨ B ਬਾਰਾਂ ਦੀ ਘਾਟ ਨੂੰ ਪੂਰਾ ਕੀਤਾ ਜਾ ਸਕਦਾ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਸਭ ਤੋਂ ਪਹਿਲਾਂ ਤਾਂ ਅਸੀਂ ਜਾਣਦੇ ਵੀ ਵਿਟਾਮਿਨ B ਬਾਰਾਂ ਸਾਡੇ ਸਰੀਰ ਲਈ ਕਿੰਨਾ ਕੁ ਮਹੱਤਵਪੂਰਨ ਖਣਿਜ ਆ। ਦੋਸਤੋ, ਵਿਟਾਮਿਨ B ਬਾਰਾਂ ਸਾਡੇ ਸਰੀਰ 'ਚ D N A the production ਵਾਸਤੇ ਅਹਿਮ ਖਣਿਜ ਹੈਗਾ। ਸੋ ਇਹ D N A the production ਕਰਦਾ। ਇਹਦੇ ਨਾਲ ਨਾਲ ਸਾਡੇ ਸਰੀਰ 'ਚ ਜਿਹੜੇ ਲਾਲ ਰਕਤ ਕਣ ਆ ਉਹਨਾਂ ਨੂੰ ਵੀ ਬਣਾਉਣ 'ਚ ਵਿਟਾਮਿਨ B ਬਾਰਾਂ ਸਹਾਇਤਾ ਕਰਦਾ ਏ। ਤੇ ਇਹਦੇ ਨਾਲ ਨਾਲ ਦੋਸਤੋ ਸਾਡੇ ਦਿਮਾਗ ਦੀ ਸਹੀ ਫੰਕਸ਼ਨਿੰਗ ਵਾਸਤੇ ਤੇ ਸਾਡੇ ਜਿਹੜੀਆਂ ਨਰਵਜ਼ ਹੈਗੀਆਂ ਏ, ਸਾਡੇ ਨਰਵ ਸਿਸਟਮ ਦੇ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਵੀ ਵਿਟਾਮਿਨ B ਬਾਰਾਂ ਦੀ ਬੜੀ ਲੋੜ ਪੈਂਦੀ। ਸੋ ਜੇ ਇਸ ਖਣਿਜ ਦੀ B ਬਾਰਾਂ ਦੀ ਘਾਟ ਹੋ ਜੇ ਤਾਂ ਬੜੀਆਂ ਵੱਡੀਆਂ ਪਰੇਸ਼ਾਨੀਆਂ ਖੜੀਆਂ ਹੋ ਜਾਂਦੀਆਂ ਏ। ਸੋ ਆਓ ਦੋਸਤੋ, ਹੁਣ ਅਸੀਂ ਉਹਨਾਂ ਲੱਛਣਾਂ ਨੂੰ ਜਾਣਦੇ ਹਾਂ ਜਿਹੜੇ ਸਾਨੂੰ ਦੱਸਦੇ ਆ ਵੀ ਸਾਡੇ 'ਚ ਵਿਟਾਮਿਨ B ਬਾਰਾਂ ਦੀ ਘਾਟ ਆ। ਸੋ ਦੋਸਤੋ, ਉਹਨਾਂ ਜੇ ਲੱਛਣਾਂ ਨੂੰ ਦੇਖੀਏ ਤਾਂ ਸਭ ਤੋਂ ਪਹਿਲਾਂ ਸਾਡੇ ਸਰੀਰ 'ਚ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ ਆ। ਸਾਡਾ ਕਿਸੇ ਵੀ ਕੰਮ 'ਚ ਮਨ ਨਹੀਂ ਲੱਗਦਾ, ਹਮੇਸ਼ਾ ਸਰੀਰ ਥੱਕਿਆ ਥੱਕਿਆ ਰਹਿੰਦਾ। ਇਹਦੇ ਨਾਲ ਨਾਲ ਦੋਸਤੋ ਸਾਡੇ ਮੂੰਹ ਦੇ ਵਿੱਚ ਛਾਲਿਆਂ ਦੀ ਪਰੇਸ਼ਾਨੀ ਆਉਣੀ ਸ਼ੁਰੂ ਹੋ ਜਾਂਦੀ, ਵਾਰ-ਵਾਰ ਛਾਲੇ ਆਉਂਦੇ ਰਹਿੰਦੇ ਆ। ਤੇ ਦੋਸਤੋ ਵਿਟਾਮਿਨ B ਬਾਰਾਂ ਦੇ ਨਾਲ ਸਾਡੇ ਖੂਨ ਦੀ ਕਮੀ ਵੀ ਹੋ ਜਾਂਦੀ ਆ, ਕਿਉਂਕਿ ਇਹ ਲਾਲ ਰਕਤ ਕਣ ਵੀ ਬਣਾਉਂਦਾ ਏ। ਸੋ ਇਹਦੇ ਨਾਲ ਕੀ ਹੁੰਦਾ, ਸਾਡੇ ਚਿਹਰੇ ਤੇ ਪੀਲਾਪਨ ਦਿਖਣਾ ਸ਼ੁਰੂ ਹੋ ਜਾਂਦਾ ਏ ਤੇ ਸਾਡਾ ਪੇਟ ਵੀ, ਮਤਲਬ ਸਾਡੀ ਪਾਚਨ ਕਿਰਿਆ ਵੀ ਕਮਜ਼ੋਰ ਹੋ ਜਾਂਦੀ ਆ। ਸਾਨੂੰ ਅਫਾਰੇ ਦੀ, ਗੈਸ ਤੇ ਐਸਿਡਿਟੀ ਦੀ ਸ਼ਿਕਾਇਤ ਅਕਸਰ ਹੀ ਰਹਿਣ ਲੱਗ ਜਾਂਦੀ ਆ। ਦੋਸਤੋ, ਇਹਦੇ ਨਾਲ ਨਾਲ ਵਿਟਾਮਿਨ B ਬਾਰਾਂ ਦੀ ਕਮੀ ਕਰਕੇ ਪੈਰੀਫੇਰਲ ਨਿਊਰੋਪੈਥੀ ਹੋ ਜਾਂਦੀ, ਭਾਵ ਸਾਡੇ ਜਿਹੜੇ ਹੱਥਾਂ ਪੈਰਾਂ ਤੇ ਝੁੰਝਣੀ ਛੇੜਨੀ, ਫਿਰ ਕੀੜੀਆਂ ਲੜਦੀਆਂ ਤੇ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ। ਸੋ ਦੋਸਤੋ, ਜਦੋਂ ਵਿਟਾਮਿਨ B ਬਾਰਾਂ ਦੀ ਕਮੀ ਹੁੰਦੀ ਆ ਤਾਂ ਉਹ ਸਾਡੇ ਦਿਮਾਗ ਤੇ ਵੀ ਬੜਾ ਪ੍ਰਭਾਵ ਪਾਉਂਦੀ ਆ। ਸਾਨੂੰ ਡਿਪਰੈਸ਼ਨ, ਉਦਾਸੀ ਦੀ ਪਰੇਸ਼ਾਨੀ ਆ ਜਾਂਦੀ ਆ। ਸਾਡਾ ਸਿਰ ਹਮੇਸ਼ਾ ਭਾਰਾ ਭਾਰਾ ਰਹਿੰਦਾ, ਸਿਰ ਦਰਦ ਵੀ ਰਹਿਣ ਲੱਗ ਜਾਂਦਾ ਸਾਨੂੰ ਤੇ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਭੁੱਲਣਾ ਸ਼ੁਰੂ ਕਰ ਦਿੰਦੇ, ਸਾਡੀ ਯਾਦਦਾਸ਼ਤ ਵੀ ਕਮਜ਼ੋਰ ਰਹਿਣੀ ਸ਼ੁਰੂ ਹੋ ਜਾਂਦੀ ਆ। ਸੋ ਦੋਸਤੋ, ਇਹ ਤਾਂ ਲੱਛਣ ਸੀਗੇ ਜਿਹੜੇ ਸਾਨੂੰ ਸੰਕੇਤ ਦਿੰਦੇ ਆ ਵੀ ਤੁਹਾਡੇ ਸਰੀਰ 'ਚ ਵਿਟਾਮਿਨ B ਬਾਰਾਂ ਦੀ ਘਾਟ ਹੋ ਰਹੀ ਆ। ਸੋ ਆਓ ਹੁਣ ਅਸੀਂ ਉਹਨਾਂ ਖਾਣ ਵਾਲੀਆਂ ਵੈਜੀਟੇਰੀਅਨ ਸ਼ਾਕਾਹਾਰੀ ਭੋਜਨ ਦੀ ਗੱਲ ਕਰਾਂਗੇ ਜਿਹੜਾ ਸਾਡੇ ਸਰੀਰ 'ਚ ਵਿਟਾਮਿਨ B ਬਾਰਾਂ ਦੀ ਘਾਟ ਨੂੰ ਪੂਰਾ ਕਰਦਾ। ਸੋ ਦੋਸਤੋ, ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਦੁੱਧ ਦੀ। ਦੋਸਤੋ, ਦੁੱਧ ਵਿੱਚ ਵਿਟਾਮਿਨ B ਬਾਰਾਂ ਬੜੀ ਵਧੀਆ ਮਾਤਰਾ 'ਚ ਮਿਲਦਾ ਹੈ। ਜੇ ਅਸੀਂ ਇੱਕ ਗਲਾਸ ਵੀ ਦੁੱਧ ਦਾ ਪੀਂਦੇ ਹਾਂ, ਉਹਦੇ ਤੋਂ ਸਾਨੂੰ ਜਿਹੜਾ ਅਸੀਂ ਪੂਰੇ ਦਿਨ ਲਈ ਸਾਨੂੰ ਵਿਟਾਮਿਨ B ਬਾਰਾਂ ਦੀ ਲੋੜ ਹੁੰਦੀ ਆ, ਸਾਨੂੰ ਇੱਕ ਗਲਾਸ ਚੋਂ ਹੀ ਪੰਜਾਹ ਤੋਂ ਸੱਤਰ ਪਰਸੈਂਟ ਉਹਦੀ ਕਮੀ ਪੂਰੀ ਹੋ ਜਾਂਦੀ ਆ।
ਸੋ ਪੰਜਾਹ ਤੋਂ ਸੱਤਰ ਪਰਸੈਂਟ ਸਾਨੂੰ ਇੱਕ ਗਲਾਸ ਦੁੱਧ ਤੋਂ ਹੋ ਗਈ, ਬਾਕੀ ਅਸੀਂ ਦਹੀਂ ਖਾ ਸਕਦੇ ਹਾਂ, ਪਨੀਰ ਖਾ ਸਕਦੇ ਹਾਂ। ਸੋ ਪੂਰੇ ਦਿਨ ਦਾ ਅਸੀਂ ਵਿਟਾਮਿਨ ਬੀ ਬਾਰਾਂ ਦੁੱਧ ਤੇ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਤੋਂ ਵੀ ਪੂਰਾ ਕਰ ਸਕਦੇ ਹਾਂ। ਤੇ ਦੋਸਤੋ, ਜੇ ਅਗਲੇ ਭੋਜਨ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਬਹੁਤੇ ਜਿਹੜੇ ਵੈਜੀਟੇਰੀਅਨ ਲੋਕ ਆ, ਉਹ ਆਂਡੇ ਖਾਣੇ ਵੀ ਸ਼ੁਰੂ ਹੋ ਗਏ ਆ। ਸੋ ਆਂਡੇ ਦੀ ਜਿਹੜੀ ਪੀਲੀ ਜਰਦੀ ਆ, ਉਹਦੇ ਵਿੱਚ ਵੀ ਵਿਟਾਮਿਨ ਬੀ ਬਾਰਾਂ ਬੜੀ ਵਧੀਆ ਮਾਤਰਾ 'ਚ ਹੁੰਦਾ ਏ। ਸੋ ਦੋਸਤੋ, ਆਂਡੇ ਦੀ ਪੀਲੀ ਜਰਦੀ 'ਚ ਜ਼ੀਰੋ ਪੁਆਇੰਟ ਛੇ ਮਾਈਕਰੋਗ੍ਰਾਮ ਸਾਨੂੰ ਵਿਟਾਮਿਨ ਬੀ ਬਾਰਾਂ ਮਿਲਦਾ, ਜਿਹੜਾ ਕਿ ਪੱਚੀ ਪਰਸੈਂਟ ਹੁੰਦਾ ਏ ਜਿਹੜਾ ਸਾਨੂੰ ਵੀ ਵਿਟਾਮਿਨ ਬੀ ਬਾਰਾਂ ਪੂਰੇ ਦਿਨ 'ਚ ਚਾਹੀਦਾ, ਉਹਦਾ ਪੱਚੀ ਪਰਸੈਂਟ ਹੁੰਦਾ। ਸੋ ਜੇ ਅਸੀਂ ਤਿੰਨ ਤੋਂ ਚਾਰ ਦੀ ਗਿਣਤੀ 'ਚ ਵੀ ਰੋਜ਼ਾਨਾ ਆਂਡੇ ਖਾਂਦੇ ਆ ਤਾਂ ਉਹਦੇ ਨਾਲ ਸਾਨੂੰ ਵਿਟਾਮਿਨ ਬੀ ਬਾਰਾਂ ਦੀ ਕਮੀ ਪੂਰੀ ਹੋ ਜਾਂਦੀ ਆ। ਪਰ ਦੋਸਤੋ, ਸ਼ਰਤ ਇਹ ਆ ਵੀ ਸਾਨੂੰ ਆਂਡੇ ਨੂੰ ਪੂਰਾ ਹੀ ਖਾਣਾ ਪਊਗਾ, ਕਿਉਂਕਿ ਕਈ ਲੋਕ ਕੀ ਕਰਦੇ ਆ, ਆਂਡੇ ਦੀ ਪੀਲੀ ਜਰਦੀ ਨੂੰ ਸੁੱਟ ਦਿੰਦੇ ਆ। ਸੋ ਜਿਹੜਾ ਇਹ ਖਣਿਜ ਵਿਟਾਮਿਨ ਬੀ ਬਾਰਾਂ, ਇਹ ਆਂਡੇ ਦੀ ਪੀਲੀ ਜਰਦੀ ਦੇ ਵਿੱਚ ਹੀ ਪਾਇਆ ਜਾਂਦਾ। ਸੋ ਆਂਡੇ ਨੂੰ ਪੂਰਾ ਹੀ ਖਾਣਾ ਪਊਗਾ ਜੇ ਅਸੀਂ ਵਿਟਾਮਿਨ ਬੀ ਬਾਰਾਂ ਦੀ ਘਾਟ ਨੂੰ ਪੂਰਾ ਕਰਨਾ ਚਾਹੁੰਦੇ ਹਾਂ। ਤੇ ਦੋਸਤੋ, ਜੇ ਸਬਜ਼ੀਆਂ ਦੀ ਗੱਲ ਕਰੀਏ ਤਾਂ ਪਾਲਕ ਵਿੱਚ ਵੀ ਵਿਟਾਮਿਨ ਬੀ ਬਾਰਾਂ ਦੀ ਮਾਤਰਾ ਬੜੀ ਵਧੀਆ ਹੁੰਦੀ। ਸੋ ਅਸੀਂ ਹਫ਼ਤੇ 'ਚ ਇੱਕ ਜਾਂ ਦੋ ਵਾਰ ਜੇ ਅਸੀਂ ਪਾਲਕ ਦਾ ਸੇਵਨ ਵੀ ਕਰਦੇ ਹਾਂ, ਉਹਦੇ ਨਾਲ ਵੀ ਸਾਨੂੰ ਬੀ ਬਾਰਾਂ ਨੂੰ ਪੂਰਾ ਕਰਨ 'ਚ ਬਹੁਤ ਸਹਾਇਤਾ ਮਿਲ ਜੂ। ਤੇ ਦੋਸਤੋ, ਚੁਕੰਦਰ ਹੋ ਗਈ, ਫਿਰ ਗਾਜਰਾਂ ਹੋ ਗਈਆਂ, ਇਹਨਾਂ 'ਚ ਵੀ ਵਿਟਾਮਿਨ ਬੀ ਬਾਰਾਂ ਵਧੀਆ ਪਾਇਆ ਜਾਂਦਾ। ਤੇ ਚਨਿਆਂ ਵਿੱਚ ਵੀ ਅਸੀਂ ਭੁੱਜੇ ਚਨੇ ਵੀ ਖਾ ਸਕਦੇ ਹਾਂ, ਇਸ ਤੋਂ ਵੀ ਸਾਨੂੰ ਵਿਟਾਮਿਨ ਬੀ ਬਾਰਾਂ ਮਿਲਦਾ ਹੈ। ਤੇ ਵਿਟਾਮਿਨ ਬੀ ਬਾਰਾਂ ਦਾ ਸਭ ਤੋਂ ਹੋਰ ਇੱਕ ਵਧੀਆ ਸਰੋਤ ਆ ਜਿਹੜਾ, ਉਹ ਹੈਗਾ ਇਹ ਪੁੰਗਰੀਆਂ ਦਾਲਾਂ। ਦੋਸਤੋ, ਅਸੀਂ ਮੂੰਗੀ ਦੀ ਦਾਲ, ਅਰਹਰ ਦੀ ਦਾਲ, ਫਿਰ ਕਾਬਲੀ ਚਨੇ। ਸੋ ਦੋਸਤੋ, ਘੱਟੋ ਘੱਟ ਦੋ ਦਿਨ ਇਹ ਦਾਲਾਂ ਪਈਆਂ ਰਹਿਣੀਆਂ ਚਾਹੀਦੀਆਂ ਏ, ਕਿਉਂਕਿ ਜਿੰਨੀਆਂ ਵਧੀਆ ਤਰੀਕੇ ਨਾਲ ਪੁੰਗਰਨਗੀਆਂ ਓਨਾ ਹੀ ਸਾਨੂੰ ਇਸ ਤੋਂ ਵੱਧ ਵਿਟਾਮਿਨ ਬੀ ਬਾਰਾਂ ਮਿਲਦਾ ਏ। ਸੋ ਦੋਸਤੋ, ਹੁਣ ਅਖੀਰ ਤੇ ਜਿਹੜੀ ਮੇਨ ਗੱਲ ਆ, ਉਹ ਇਹ ਆ ਵੀ ਜਿਹੜੀਆਂ ਸਬਜ਼ੀਆਂ ਤੋਂ ਸਾਨੂੰ ਵਿਟਾਮਿਨ ਬੀ ਬਾਰਾਂ ਮਿਲਦਾ ਏ, ਉਹਨਾਂ ਨੂੰ ਕੱਟਣ ਤੋਂ ਬਾਅਦ ਧੋਣਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਵਿਟਾਮਿਨ ਬੀ ਬਾਰਾਂ ਏ ਉਹ ਵਾਟਰ ਸੋਲੂਬਲ ਵਿਟਾਮਿਨ ਆ, ਭਾਵ ਉਹ ਪਾਣੀ ਦੇ ਨਾਲ ਧੋਤਾ ਜਾਂਦਾ ਏ। ਸੋ ਜਦੋਂ ਅਸੀਂ ਪਾਲਕ ਨੂੰ ਛਿੱਲਦੇ ਆ ਜਾਂ ਗਾਜਰਾਂ ਨੂੰ ਕੱਟਦੇ ਆ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਧੋਣਾ ਨਹੀਂ ਚਾਹੀਦਾ, ਪਹਿਲਾਂ ਹੀ ਧੋ ਲਓ, ਕਿਉਂਕਿ ਜਦੋਂ ਅਸੀਂ ਬਾਅਦ ਵਿੱਚ ਧੋਨੇ ਆ ਤਾਂ ਉਹ ਪਾਣੀ ਨਾਲ ਸਾਰਾ ਜਿਹੜਾ ਵਿਟਾਮਿਨ ਬੀ ਬਾਰਾਂ ਕਾਫੀ ਹੱਦ ਤੱਕ ਵਹਿ ਜਾਂਦਾ ਏ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਵੀ ਸ਼ਾਕਾਹਾਰੀ ਭੋਜਨ ਵਿੱਚ ਵੀ ਵਿਟਾਮਿਨ ਬੀ ਬਾਰਾਂ ਦੀ ਜਿਹੜੀ ਘਾਟ ਆ ਉਹ ਪੂਰੀ ਹੋ ਜਾਂਦੀ ਆ। ਸੋ ਇਹ ਜਾਣਕਾਰੀ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।